ਲੁਹਾਰ ਜੀ, ਅੱਜ ਕੋਈ ਕੱਚ ਸੱਚ ਦਾ ਕਿੱਸਾ ਜਿਹੜਾ ਹੈ ਸਾਡੇ ਨਾਲ ਸਾਂਝਾ ਕਰੋ।
ਕੁਮਾਰ ਜੀ, ਤੁਹਾਡਾ ਸਵਾਲ ਇਸ ਤਰ੍ਹਾਂ ਦਾ ਹੈ ਕਿ ਗੱਲਾਂ ਨਾਲੋਂ ਹਟ ਕੇ ਹੈ, ਪਰ ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਣਾ ਸਿਆਸੀ ਲੀਡਰ ਦਾ। ਗੱਲ ਪਿਛਲੇ ਪੰਦਰਾਂ ਵੀਹ ਵਰਿਆਂ ਦੀ ਹੈ। ਪੰਜਾਬ ਦੇ ਵਿੱਚ ਉਸ ਵੇਲੇ ਅਕਾਲੀ ਭਾਜਪਾ ਦੀ ਸਰਕਾਰ ਸੀ ਤੇ ਇੱਕ ਮੇਰਾ ਮਿੱਤਰ ਅਕਾਲੀ ਦਲ ਦਾ ਸੀਨੀਅਰ ਲੀਡਰ ਸੀ, ਭਾਵੇਂ ਹੁਣ ਉਹ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਗਿਆ। ਉਹਨੇ ਮੈਨੂੰ ਸੁਣਾਇਆ, ਯਾਰ, ਕਹਿੰਦਾ ਅਸੀਂ ਅਕਾਲੀ ਭਾਜਪਾ ਦੇ ਅਕਸਰ ਹੀ ਮੀਟਿੰਗਾਂ ਮੂਟਿੰਗਾਂ ਜਾਂਦੇ ਹੁੰਦੇ ਸੀਗੇ ਤੇ ਇੱਕ ਸੰਗਰੂਰ ਜ਼ਿਲ੍ਹੇ ਦਾ ਭਾਜਪਾ ਦਾ ਲੀਡਰ ਸੀ, ਉਹਦੇ ਕੋਲੇ ਕਾਫੀ ਖੁੱਲੀ ਵਧੀਆ ਥੋੜੀ ਜ਼ਮੀਨ ਵੀ ਸੀ। ਕਹਿੰਦਾ ਅਕਸਰ ਆਪਾਂ ਸਮਾਜਿਕ ਰਿਸ਼ਤਿਆਂ ਦੇ ਬਾਰੇ ਗੱਲਾਂ ਬਾਤਾਂ ਕਰਦੇ ਹਾਂ, ਤਾਣੇ ਬਾਣਿਆਂ ਦੇ ਵਿੱਚ ਉਲਝਦੇ ਹਾਂ, ਧੀਆਂ ਪੁੱਤਾਂ ਦਾ ਸਾਰਿਆਂ ਨੂੰ ਫਿਕਰ ਹੁੰਦਾ। ਉਹ ਕਹਿੰਦਾ ਵੀ ਜਥੇਦਾਰ ਜੀ, ਮੇਰੇ ਬੇਟੇ ਨੂੰ ਤੁਸੀਂ ਮੇਰੇ ਪੁੱਤ ਨੂੰ ਕੋਈ ਰਿਸ਼ਤਾ ਕਰਵਾਓ ਵਧੀਆ ਜਿਹਾ। ਕਹਿੰਦਾ ਮੇਰੇ ਕੋਲ ਨਾ ਰਿਸ਼ਤੇਦਾਰੀ ਸੀ ਸਾਡੇ, ਕਹਿੰਦਾ ਮੈਂ ਕਿਸੇ ਨੂੰ ਦੱਸ ਪਾਈ ਵੀ ਯਾਰ ਪੰਦਰਾਂ ਸਤਾਰਾਂ ਵਾਹਣ ਕਿੱਲੇ ਉਹਦੇ ਕੋਲੇ ਵਾਹਣ ਦੇ ਆ, ਚੱਲ ਤੈਨੂੰ ਮੁੰਡਾ ਦਿਖਾ ਕੇ ਲਿਆ ਮੈਂ, ਮੁੰਡਾ ਦੇਖਣਾ ਪਰਖਣਾ ਸੋਹਣਾ, ਪਰਿਵਾਰ ਵੀ ਚੰਗਾ। ਕਹਿੰਦਾ ਅਸੀਂ ਮਿੱਥੇ ਸਮੇਂ ਤੇ ਚਲੇ ਗਏ, ਮੇਰੇ ਨਾਲ ਮੇਰੇ ਰਿਸ਼ਤੇਦਾਰ ਸੀਗੇ ਤੇ ਅਸੀਂ ਬੈਠੇ ਚਾਹ ਪਾਣੀ ਪੀਤਾ, ਗੱਲਾਂ ਬਾਤਾਂ ਕਰੀ ਜਾਂਦੇ ਸੀਗੇ। ਇੰਨੇ ਨੂੰ ਉਸ ਭਾਰਤੀ ਜਨਤਾ ਪਾਰਟੀ ਦੇ ਲੀਡਰ ਦੇ, ਉਦੋਂ ਲੈਂਡਲਾਈਨ ਹੀ ਫੋਨ ਹੁੰਦੇ ਸੀਗੇ, ਫੋਨ ਬਾਈ ਤੇਈ ਬਾਈ ਤੇਈ ਸਾਲਾਂ ਦੀ ਉੱਨੀ ਸੌ ਸਤਾਨਵੇਂ ਦੀ ਸਰਕਾਰ ਹੋਊਗੀ। ਕਹਿੰਦਾ ਵੀ ਉਹਨਾਂ ਦਾ ਫੋਨ ਖੜਕਿਆ ਲੈਂਡਲਾਈਨ, ਤਾਂ ਉਸ ਭਾਰਤੀ ਜਨਤਾ ਪਾਰਟੀ ਦੇ ਜਿਹੜਾ ਲੀਡਰ ਸੀ ਉਹਨੇ ਫੋਨ ਚੁੱਕਿਆ ਤਾਂ ਅੱਗੇ ਉਹ ਫਤਿਹ ਬੁਲਾਈ, ਉਹ ਜੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਕਹਿੰਦਾ ਮੈਂ ਹੈਰਾਨ ਰਹਿ ਗਿਆ ਜਦੋਂ ਉਹਨੇ ਗੱਲ ਕਹੀ ਵੀ ਹੁਣ ਵੀ ਵਾਜਪਾਈ ਸਾਹਿਬ ਇਸ ਤਰ੍ਹਾਂ ਇਸ ਤਰ੍ਹਾਂ ਜੀ, ਇਸ ਤਰ੍ਹਾਂ ਕਰਾ ਦਿਓ ਜੀ, ਇਸ ਤਰ੍ਹਾਂ ਕਰਾ ਦਿਓ, ਇਸ ਤਰ੍ਹਾਂ ਕਰਾ ਦਿਓ। ਕਹਿੰਦਾ ਮੇਰੇ ਵੀ ਦੰਦਾਂ ਥੱਲੇ ਜੀਭ ਆ ਗਈ ਵੀ ਗੱਲ ਕੀ ਕਿੱਧਰ ਨੂੰ ਜਾ ਰਹੀ ਆ। ਕਹਿੰਦਾ ਮੇਰਾ ਜਿਹਨੂੰ ਮੈਂ ਦਿਖਾਉਣ ਲਈ ਲੈ ਕੇ ਗਿਆ ਸੀ ਉਸ ਭਾਰਤੀ ਜਨਤਾ ਪਾਰਟੀ ਦੇ ਆਗੂ ਦੇ ਮੁੰਡੇ ਨੂੰ, ਕਹਿੰਦਾ ਉਹਦੇ ਚਿਹਰੇ ਦਾ ਰੰਗ ਪੀਲਾ ਹੋ ਗਿਆ ਤੇ ਕਹਿੰਦਾ ਭਾਜਪਾ ਦਾ ਜਿਹੜਾ ਆਗੂ ਸੀ ਉਹ ਬੜਾ ਖੁਸ਼ ਹੋਈ ਜਾਵੇ ਵੀ ਮੈਂ ਪ੍ਰਧਾਨ ਮੰਤਰੀ ਨਾਲ ਆਪਦੇ ਜਾਣੀ ਉਹ ਪ੍ਰਧਾਨ ਮੰਤਰੀ ਨਾਲ ਹੀ ਗੱਲ ਕਰ ਰਹੇ ਸੀ ਉਸ ਬਾਰੇ ਦੇ ਜਿਹੜੇ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਨਾਲ। ਚਲੋ ਗੱਲ ਖਤਮ ਹੋਈ, ਇੱਕ ਅੱਧੇ ਮਿੰਟ ਤੋਂ ਬਾਅਦ ਚਾਹ ਪਾਣੀ ਪੀਤਾ ਤਾਂ ਇੰਨੇ ਨੂੰ ਕਹਿੰਦਾ ਵੀ ਜਿਹੜਾ ਉਹ ਮੇਰਾ ਰਿਸ਼ਤੇਦਾਰ ਸੀ ਉਹ ਮੇਰੇ ਹੁੱਜਾ ਮਾਰਨ ਲੱਗ ਗਿਆ, ਉਹਨੇ ਛੇਤੀ ਕਾਹਲੀ ਕਰ ਦਿੱਤੀ ਵੀ ਆਪਾਂ ਚੱਲੀਏ ਬਾਹਰ ਨੂੰ। ਚਲੋ ਕਹਿੰਦਾ ਮੇਰੇ ਮਨ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਸੀ। ਕਹਿੰਦਾ ਮੈਂ ਆਖਿਆ ਵੀ ਬਹੁਤ ਵਧੀਆ ਲੀਡਰ ਹੈ ਜਿਹਦੀ ਐਡੀ ਵੱਡੀ ਅਪਰੋਚ ਹੈ। ਕਹਿੰਦਾ ਜਿਉਂ ਹੀ ਅਸੀਂ ਬਾਹਰ ਆਏ ਤਾਂ ਦਬਾ ਛੱਟ ਕਾਰ ਦੇ ਵਿੱਚ ਬੈਠੇ, ਕਾਰ 'ਚ ਬੈਠਣ ਸਾਰ ਹੀ ਉਹ ਜਿਹੜਾ ਮੇਰਾ ਰਿਸ਼ਤੇਦਾਰ ਸੀ ਉਹ ਮੈਨੂੰ ਕਹਿੰਦਾ ਜੀ ਵੀ ਆਪਣਾ ਜਵਾਬ ਹੈ। ਕਹਿੰਦਾ ਮੈਂ ਆਖਿਆ ਵੀ ਇੰਨੀ ਬੰਦੇ ਦੀ ਚੜ੍ਹਾਈ, ਇੰਨਾ ਵਧੀਆ ਮੁੰਡਾ, ਇਹਦੀ ਵਧੀਆ ਗੱਲਬਾਤ ਤੇ ਆਪਣੀ ਜਵਾਬ ਆ। ਉਹ ਕਹਿੰਦਾ ਜੀ ਵੀ ਆਪਣਾ ਜਵਾਬ ਆ। ਕਹਿੰਦਾ ਮੈਂ ਕਾਰਨ ਪੁੱਛਿਆ ਵੀ ਕੀ ਕਾਰਨ ਆ? ਉਹ ਕਹਿੰਦਾ, ਜਥੇਦਾਰ ਜੀ, ਵੀ ਜੇ ਇਹ ਵਾਕਈ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦਾ ਫੋਨ ਸੀ ਤਾਂ ਵੀ ਆਪਾਂ ਇਸ ਘਰੇ ਰਿਸ਼ਤਾ ਨਹੀਂ ਕਰਨਾ। ਜੇਕਰ ਕੱਲ੍ਹ ਨੂੰ ਕੁੜੀ ਨੂੰ ਕੋਈ ਮਾੜਾ ਮੋਟਾ ਪਰਿਵਾਰ ਦੇ ਵਿੱਚੋਂ ਕੋਈ ਤੰਗ ਫੰਗ ਕਰਨ ਲੱਗ ਗਿਆ, ਜਿਹੜੇ ਵਿਅਕਤੀ ਦੀ ਪ੍ਰਧਾਨ ਮੰਤਰੀ ਤੱਕ ਅਪਰੋਚ ਹੈ, ਆਪਾਂ ਉਹਦਾ ਪਰਿਵਾਰ ਦਾ ਕੀ ਵਿਗਾੜਾਂਗੇ? ਤੇ ਉਹ ਕਹਿੰਦਾ ਵੀ ਜੇਕਰ ਇਹ ਝੂਠ ਹੈ, ਆਪਣੇ ਤੇ ਸਿਰਫ ਇੱਕ ਵਿਖਾਵਾ ਕਰਨ ਲਈ, ਆਪਣੇ ਤੇ ਦਬਾਅ ਬਣਾਉਣ ਲਈ ਇਹ ਝੂਠ ਕੇ ਝੂਠ ਮਾਰਦਾ ਹੋਵੇ, ਫੋਨ ਆਪਦੇ ਕਿਸੇ ਬੰਦੇ ਤੋਂ ਕਰਵਾ ਕੇ ਪ੍ਰਧਾਨ ਮੰਤਰੀ ਜੀ ਦਾ ਨਾਮ ਲੈਂਦਾ ਹੋਵੇ, ਤਾਂ ਐਦੂੰ ਵੱਡਾ ਝੂਠਾ ਕੋਈ ਨਹੀਂ ਹੋ ਸਕਦਾ। ਫਿਰ ਵੀ ਆਪਾਂ ਰਿਸ਼ਤਾ ਨਹੀਂ ਕਰਨਾ ਇਹਨਾਂ ਦੇ ਘਰੇ। ਕਹਿੰਦਾ ਮੈਨੂੰ ਵਾਕਈ ਉਸ ਬੰਦੇ ਤੇ, ਜਿਹੜਾ ਸਧਾਰਨ ਬੰਦਾ ਸੀ, ਉਹਦਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਸੀ, ਮੈਨੂੰ ਉਹਦੇ ਤੇ ਮਾਣ ਮਹਿਸੂਸ ਹੋਇਆ ਵੀ ਜਿਹੜਾ ਇੱਕ ਆਮ ਬੰਦਾ ਹੈ, ਉਹਦੀ ਜਿਹੜੀ ਦਿਮਾਗੀ ਗੱਲਬਾਤ ਆ, ਮਾਨਸਿਕ ਤੌਰ ਤੇ ਉਹ ਸਾਡੇ ਨਾਲੋਂ ਕਿਤੇ ਉੱਚਾ ਹੁੰਦਾ ਹੈ। ਅਸੀਂ ਸਾਹਮਣੇ ਵਾਲੇ ਬੰਦੇ ਦੇ ਉੱਤੇ ਪ੍ਰੈਸ਼ਰ ਪਾਉਣ ਲਈ ਜਾਂ ਸਾਹਮਣੇ ਵਾਲੇ ਬੰਦੇ ਨੂੰ ਕੁਝ ਕੱਚ ਸੱਚ ਵਿਖਾਉਣ ਦੇ ਲਈ ਅਸੀਂ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਕਰ ਦਿੰਦੇ ਹਾਂ, ਜਿਹੜਾ ਸਾਨੂੰ ਦੁਨਿਆਵੀ ਤੌਰ ਤੇ ਕਹਿ ਲਈਏ ਜਾਂ ਸਮਾਜਿਕ ਤੌਰ ਤੇ ਕਹਿ ਲਈਏ, ਸਾਨੂੰ ਹੇਠ ਹੀ ਦਿਖਾਉਂਦਾ ਹੈ। ਤੇ ਮੁੜ ਕੇ ਮੈਂ ਵੀ ਉਸ ਭਾਰਤੀ ਜਨਤਾ ਪਾਰਟੀ ਦੇ ਆਗੂ ਤੋਂ ਦੋ ਕਦਮ ਪਿਛਾਂਹ ਹੀ ਰਿਹਾ। ਭਾਵੇਂ ਸਰਕਾਰਾਂ ਵੀ ਆਉਂਦੀਆਂ, ਮਿਲਦੇ ਜੁਲਦੇ ਰਹੇ ਚੋਣ ਜਲਸਿਆਂ ਦੇ ਵਿੱਚ। ਕੁਮਾਰ ਜੀ, ਉਹ ਕਹਿੰਦਾ ਮੈਂ ਕਦੇ ਮੁੜ ਕੇ ਜ਼ਿਆਦਾ ਉਹਨੂੰ ਮੂੰਹ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨੇ ਮੈਥੋਂ ਦੋ ਚਾਰ ਵਾਰੀ ਦੁਹਰਾ ਕੇ ਪੁੱਛਿਆ ਵੀ ਜਿਹੜੇ ਤੁਸੀਂ ਉਹ ਲੈ ਕੇ ਆਏ ਸੀ ਆਪਦੇ ਰਿਸ਼ਤੇਦਾਰਾਂ ਨੂੰ, ਉਸ ਕੀ ਬਣਿਆ ਉਸ ਰਿਸ਼ਤੇ ਦਾ? ਕਹਿੰਦਾ ਮੈਂ ਕਿਹਾ ਜੀ ਉਹਨਾਂ ਦੇ ਕੋਈ ਉੱਤਰ ਜਵਾਬ ਨਹੀਂ ਦਿੱਤਾ। ਇਹ ਕੁਮਾਰ ਜੀ ਇਹੋ ਜਿਹੀਆਂ ਗੱਲਾਂ ਹੁੰਦੀਆਂ ਵੀ ਕੀ ਲੀਡਰਾਂ ਦੇ ਕੱਚ ਸੱਚ, ਕੱਚ ਸੱਚ ਤਾਂ ਲੀਡਰਾਂ ਦੇ ਕਈ ਵਾਰੀ ਸਟੇਜਾਂ ਦੇ ਉੱਤੋਂ ਵੀ ਆਮ ਹੀ ਸਾਨੂੰ ਸੁਣਨ ਨੂੰ ਜਾਂ ਵੇਖਣ ਨੂੰ ਮਿਲਦੇ ਨੇ।
ਬਹੁਤ ਬਹੁਤ ਧੰਨਵਾਦ ਜੀ।